Gurbani Katha Chamatkar channel subscribe ਕਰ ਲਿਓ ਸੰਗਤ ਜੀਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਸੋ ਅੱਜ ਆਪਾਂ ਕੁਝ ਖਾਸ ਬੇਨਤੀਆਂ ਸਾਂਝੀਆਂ ਕਰਨ ਲੱਗੇ ਆ। ਸੋ ਪਿਆਰਿਓ, ਭਗਵੰਤ ਸਿੰਘ ਮਾਨ ਦੀ ਪਹਿਲੀ ਪਤਨੀ ਜਿਹੜੇ ਇੰਦਰਪ੍ਰੀਤ ਕੌਰ ਗਰੇਵਾਲ, ਉਹਨਾਂ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਭਗਵੰਤ ਮਾਨ ਵੱਲੋਂ ਪਹਿਲੀ ਪਤਨੀ ਨੂੰ ਭਾਰਤ ਦੇ ਵਿੱਚ ਦਾਖਲ ਹੋਣ ਦੀ ਪਾਬੰਦੀ ਲਗਾਈ ਗਈ ਹੈ। ਧੀ ਸੀਰਤ ਤੇ ਵੀ ਵੱਡੀ ਕਾਰਵਾਈ ਹੋਵੇਗੀ। ਦੋਵਾਂ ਮਾਵਾਂ ਧੀਆਂ ਤੇ ਇਹ ਪਾਬੰਦੀ ਲਗਾਈ ਗਈ ਹੈ ਤੇ ਹੁਣ ਆਖਰ ਦੇ ਵਿੱਚ ਅੱਗੇ ਕੀ ਹੋਏਗਾ? ਸੋ ਆਪਾਂ ਕੁਝ ਕੁ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ, ਕਿਉਂਕਿ ਲੋਕ ਕਾਫੀ ਜ਼ਿਆਦਾ ਇਸ ਵਿਸ਼ੇ ਨੂੰ ਤੂਲ ਦੇ ਰਹੇ ਨੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਤੁਸੀਂ ਸਾਰੇ ਜੁੜੇ ਹੋਏ ਹੋ ਔਰ ਵੇਖ ਰਹੇ ਹੋ ਕਿਸ ਤਰ੍ਹਾਂ ਜਿਹੜਾ ਸਾਰਾ ਸਿਸਟਮ ਹੈ ਉਹ ਹੋ ਰਿਹਾ ਹੈ। ਤੇ ਸਾਰਾ ਸਿਸਟਮ ਜਿਹੜਾ ਹੈ ਤੁਸੀਂ ਲਗਭਗ ਵੇਖ ਹੀ ਰਹੇ ਹੋ। ਆਖਰ ਭਗਵੰਤ ਸਿੰਘ ਮਾਨ ਦੀ ਜਿਹੜੀ ਪਹਿਲੀ ਪਤਨੀ ਹੈ ਇੰਦਰਪ੍ਰੀਤ ਕੌਰ ਗਰੇਵਾਲ, ਉਹਨਾਂ ਦਾ ਜਿਹੜਾ ਪੇਜ ਹੈ ਉਹ ਬੰਦ ਕਰਵਾ ਦਿੱਤਾ ਗਿਆ ਹੈ, ਉਹ ਬੰਦ ਕਰ ਦਿੱਤਾ ਗਿਆ। ਸੋ ਹੁਣ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ ਬਹੁਤ ਸਾਰੀਆਂ ਪੋਸਟਾਂ ਪਾਈਆਂ ਨੇ। ਪਹਿਲਾਂ ਨਿਆਮਤ ਕੌਰ ਦੇ ਜਨਮ ਤੇ ਵੀ ਪੋਸਟਾਂ ਪਾਈਆਂ ਤੇ ਹੋਰ ਸੀਰਤ ਦੇ ਵਿਵਾਦ ਤੇ ਵੀ ਪੋਸਟਾਂ ਪਾਈਆਂ। ਸੋ ਬਹੁਤ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਨੇ ਲਗਭਗ ਸ਼ੇਅਰ ਹੋਈਆਂ ਨੇ। ਇੱਥੇ ਮੈਂ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਿਆਂ ਕਿ ਉਹਨਾਂ ਦਾ ਪੇਜ ਸਿਰਫ ਜਿਹੜਾ ਬੰਦ ਕੀਤਾ ਗਿਆ ਹੈ, ਭਾਰਤ ਦੇ ਵਿੱਚ ਉਹਨਾਂ ਦਾ ਪੇਜ ਬੰਦ ਕਰ ਦਿੱਤਾ ਗਿਆ ਹੈ। ਭਾਰਤ ਦੇ ਵਿੱਚ ਇਸ ਪੇਜ ਤੇ ਪਾਬੰਦੀ ਲਗਾਈ ਗਈ ਹੈ। ਸਾਡੇ ਲੋਕਾਂ ਵੱਲੋਂ ਕੁਝ ਅਜੀਬੋ ਗਰੀਬ ਕਹਾਣੀਆਂ ਘੜੀਆਂ ਜਾ ਰਹੀਆਂ ਨੇ। ਮੁੱਖ ਮੰਤਰੀ ਨੂੰ ਗਲਤ ਬੋਲਿਆ ਜਾ ਰਿਹਾ ਹੈ, ਉਹਨਾਂ ਦੇ ਪਰਿਵਾਰ ਨੂੰ ਗਲਤ ਬੋਲਿਆ ਜਾ ਰਿਹਾ। ਦੇਖੋ, ਇਹਦੇ ਵਿੱਚ ਇਹ ਉਹਨਾਂ ਦਾ ਪਰਿਵਾਰਕ ਮਸਲਾ ਹੈ, ਜੇ ਉਹਨਾਂ ਨੇ ਬੰਦ ਕਰਵਾਤਾ ਤੇ ਕੋਈ ਗੱਲ ਨਹੀਂ। ਪਰ ਹੁਣ ਕੁਝ ਲੋਕ ਕਹਿੰਦੇ ਆ ਜੀ ਸਾਨੂੰ ਨਾਲ ਖੜਨਾ ਚਾਹੀਦਾ। ਮੈਂ ਕਹਿੰਦਾ ਨਾਲ ਖੜਨ ਨੂੰ ਤੇ ਫਿਰ ਅੰਮ੍ਰਿਤਪਾਲ ਸਿੰਘ ਵੀ ਹੈ, ਬੰਦੀ ਸਿੰਘ ਵੀ ਨੇ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦਾ ਮਸਲਾ ਵੀ ਹੈ, ਉਧਰ ਵੀ ਨਾਲ ਖੜੋ, ਕਿਉਂ ਨਹੀਂ ਖੜਦੇ? ਉਹਨਾਂ ਦੀ ਪਹਿਲੀ ਪਤਨੀ ਹੈ, ਉਹਨਾਂ ਦੀ ਆਪਸੀ ਪਰਿਵਾਰਕ ਰੰਜਿਸ਼ ਹੈ, ਕੁਝ ਵੀ ਹੈ, ਚਲੋ ਲਾ ਲਓ, ਪਹਿਲਾਂ ਰਿਸ਼ਤੇ ਸੀ, ਜਦੋਂ ਵੱਖ ਹੋ ਜਾਂਦੇ ਨੇ ਫਿਰ ਸਾਰਾ ਕੁਝ ਹੀ ਇਦਾਂ ਹੀ ਹੁੰਦਾ ਹੁੰਦਾ। ਤੇ ਅਸੀਂ ਇਹਨਾਂ ਵਿਸ਼ਿਆਂ ਤੇ ਕਿਉਂ ਤੂਲ ਦੇ ਰਹੇ ਹਾਂ? ਕਿਉਂ ਅਸੀਂ ਉਹ ਆ, ਚਾਹੇ ਬੰਦ ਕਰਾਤਾ ਪੇਜ, ਚਾਹੇ ਬੰਦ ਹੋਇਆ, ਕੁਝ ਵੀ ਹੋਇਆ ਜੀ, ਉਹ ਅਗਲੇ ਦੇ ਪਰਿਵਾਰ ਦੀ ਗੱਲ ਹੈ, ਮਸਲਾ ਅਗਲੇ ਦਾ, ਅਗਲੇ ਸੁਲਝਾਉਣਗੇ ਆਪੀ। ਕਹਿੰਦੇ ਜੀ ਉਹਨਾਂ ਤੇ ਭਾਰਤ ਦਖਲ ਹੋਣ ਤੇ ਪਾਬੰਦੀ ਲਾਤੀ ਜੀ, ਅਸੀਂ ਪ੍ਰੋਟੈਸਟ ਕਰਾਂਗੇ ਜੀ, ਇਹ ਕਰਾਂਗੇ। ਕੀ ਕੀ ਕਰ ਸਕਦੇ ਹਾਂ ਜੀ? ਦੇਖੋ, ਪਰਿਵਾਰਕ ਮਸਲੇ ਨੇ। ਪਹਿਲੀ ਗੱਲ ਇਹ ਆ ਵੀ ਉਹਨਾਂ ਦੇ ਭਾਰਤ ਵਿੱਚ ਐਂਟਰ ਹੋਣ ਤੇ ਪਾਬੰਦੀ ਲੱਗ ਹੀ ਨਹੀਂ ਸਕਦੀ। ਕੌਣ ਲਾ ਸਕਦਾ ਜੀ ਪਾਬੰਦੀ?
ਨਹੀਂ ਲਾ ਸਕਦੇ, ਕੋਈ ਨਹੀਂ ਕਰ ਸਕਦਾ, ਚਾਹੇ ਬੰਦਾ ਜਿੱਡੀ ਮਰਜ਼ੀ ਵੱਡੀ ਪਾਵਰ 'ਚ ਆ ਜਾਏ, ਉਹਨਾਂ ਦੇ ਭਾਰਤ ਦੇ ਵਿੱਚ ਐਂਟਰੀ ਤੇ ਪਾਬੰਦੀ ਨਹੀਂ ਲਗਾਈ ਜਾ ਸਕਦੀ। ਕਿਸੇ ਵੀ ਬੇਸ ਤੇ ਨਹੀਂ ਪਾਬੰਦੀ ਲਗਾਈ ਜਾ ਸਕਦੀ, ਕਿਉਂਕਿ ਪਿਛੋਕੜ ਉਹਨਾਂ ਦਾ ਇੱਥੇ ਦਾ ਜੀ, ਕਿਵੇਂ ਪਾਬੰਦੀ ਲਗਾ ਦਾਂਗੇ? ਔਰ ਨਾਲ ਹੀ ਇੱਕ ਬੇਨਤੀ ਕਰਾਂ ਕਿ ਉਹਨਾਂ ਦਾ ਪੇਜ, ਸਿਰਫ ਫੇਸਬੁੱਕ ਪੇਜ ਜਿਹੜਾ ਉਹ ਬੰਦ ਹੋਇਆ, ਤੋ ਆਖਰ ਹੁਣ ਉਹਨਾਂ ਦੀ ਪਤਨੀ ਕਹਿ ਰਹੀ ਹੈ ਕਿ ਸੱਚ ਸੁਣਨ ਤੋਂ ਇੰਨਾ ਡਰ, ਇੰਨਾ ਡਰ ਜਿਹੜਾ ਹੈ, ਕੀ ਕੀ ਕਹਿ ਸਕਦੇ ਆ, ਕੀ ਕਹੀਏ ਹੁਣ ਆਖਰਕਾਰ? ਕਦੇ ਪ੍ਰੀਤ ਗਰੇਵਾਲ ਕਹਿੰਦੀ ਹੈ ਮੈਂ ਐਂ ਕਰ ਦੂੰਗੀ, ਮੈਂ ਭਗਵੰਤ ਮਾਨ ਦੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਲੋਕਾਂ ਸਾਹਮਣੇ ਰੱਖ ਦੂੰਗੀ, ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਬਹੁਤ ਕੁਝ ਕਿਹਾ ਜਾਂਦਾ। ਲਗਭਗ ਬਹੁਤ ਸਾਰੀਆਂ ਪੋਸਟਾਂ ਵੀ ਸ਼ੇਅਰ ਕੀਤੀਆਂ ਗਈਆਂ, ਇੱਥੋਂ ਤੱਕ ਵੀ ਕਹਿ ਦਿੱਤਾ ਭਗਵੰਤ ਮਾਨਾ ਮੈਂ ਤੇਰੇ ਨੰਗੇ ਦੀਆਂ ਵੀਡੀਓ ਸ਼ੇਅਰ ਕਰ ਦੂੰ। ਹੁਣ ਉੱਤੇ ਕੀ ਹੋ ਗਿਆ? ਹੁਣ ਜੇ ਅੱਜ ਪੇਜ ਬੰਦ ਹੋ ਗਿਆ ਤੇ ਫਿਰ ਇਦਾਂ ਕਹਿਣਾ ਵੀ ਸੱਚ ਸੁਣਨ ਤੋਂ ਇੰਨਾ ਡਰ, ਕੀ ਕਹਿ ਸਕਦੇ ਆ? ਪਰਿਵਾਰਕ ਮਸਲੇ ਨੇ ਜੀ, ਉਹਨਾਂ ਵਿੱਚ ਜੋ ਕੁਝ ਹੁੰਦਾ ਚੱਲਣ ਦਿਓ, ਆਪਸੀ ਲੋਕ ਤੂਲ ਨਾ ਦੇਣ ਇਸ ਵਿਸ਼ੇ ਨੂੰ। ਪੇਜ ਹੈਕ ਕਰਤਾ, ਕੋਈ ਗੱਲ ਨਹੀਂ, ਪੇਜ ਬੰਦ ਹੋ ਗਿਆ, ਕੋਈ ਗੱਲ ਨਹੀਂ, ਸੋ ਆਖਰ ਨਵੇਂ ਪੇਜ ਬਣ ਜਾਣਗੇ। ਪਰ ਯਾਦ ਰੱਖਿਓ, ਸਾਡੀ ਕੀਤੀ ਹੋਈ ਗੱਲ ਬਹੁਤ ਦੂਰ ਜਾਊਗੀ, ਇਹ ਗੱਲ ਨਾ ਕਦੇ ਵੀ ਭੁੱਲਿਓ। ਸਾਡੇ ਪਰਿਵਾਰ ਨੇ, ਪਰਿਵਾਰਕ ਮਸਲੇ ਨੇ ਸਾਡੇ ਵੀ, ਉਹਨਾਂ 'ਚ ਧਿਆਨ ਦਿਓ, ਆਪਣੇ ਮਸਲਿਆਂ ਨੂੰ ਸੁਲਝਾਓ, ਇਹਨਾਂ ਮਸਲਿਆਂ 'ਚ ਨਾ ਪਾਓ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ। ਸੋ ਆਖਰ ਬਾਕੀ ਜਿਵੇਂ ਭਾਈ ਤੁਹਾਡੀ ਮਰਜ਼ੀ। ਮੈਂ ਇਹੋ ਕਹਿਣਾ ਚਾਹੁੰਦਾ ਵੀ ਉਹਨਾਂ ਦਾ ਪੇਜ ਬੰਦ ਕੀਤਾ, ਫਿਰ ਬੇਨਤੀ ਕਰਦਾ ਕਿ ਉਹਨਾਂ ਦੇ ਭਾਰਤ ਆਉਣ ਤੇ ਕੋਈ ਪਾਬੰਦੀ ਨਹੀਂ ਲਗਾਈ ਗਈ। ਹੋ ਸਕਦਾ ਸੀਰਤ ਦਾ ਪੇਜ ਵੀ ਬੰਦ ਹੋ ਜਾਵੇ, ਪਰ ਇਹ ਗੱਲ ਯਾਦ ਰੱਖਿਓ ਵੀ ਇਹ ਸਿਰਫ ਇੱਕ ਕੋਈ ਮਸਲਾ ਨਹੀਂ, ਇੱਕ ਪਰਿਵਾਰ ਦੀ ਗੱਲ ਹੈ, ਉਹਨਾਂ ਦੀ ਗੱਲ ਹੈ, ਆਪੇ ਸਮਝਣ ਨਾ ਸਮਝਣ, ਸਾਨੂੰ ਇਸ ਦੇ ਵਿੱਚ ਕੋਈ ਇੰਟਰਸਟ ਲੈਣ ਦੀ ਜ਼ਰੂਰਤ ਨਹੀਂ ਹੈਗੀ। ਆਪੋ ਆਪਣੇ ਮਸਲਿਆਂ ਦੇ ਵੱਲ ਧਿਆਨ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।